Friends, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਮਿਰਜ਼ਾ ਸਾਹਿਬਾਂ ਜਿਹੜੀ ਪ੍ਰੀਤ ਕਥਾ ਹੈ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਲਿਖੋ। ਸਾਹਿਬਾਂ ਖੀਵੇ ਮਾਣੀ ਦੇ ਸਰਦਾਰ, ਖੀਵਾ ਮਾਣੀ ਪਿੰਡ ਹੋ ਗਿਆ, ਉਹਦੇ ਸਰ ਉੱਥੋਂ ਦਾ ਜਿਹੜਾ ਸਰਦਾਰ ਸੀ ਖੀਵਾ ਖਾਨ, ਉਹਦੀ ਧੀ ਸੀ। ਮਿਰਜ਼ਾ ਦਾਨਾਬਾਦ ਪਿੰਡ ਦੇ ਵੰਜਲ ਨਾਂ ਦੇ ਇੱਕ ਵਿਅਕਤੀ ਦਾ ਪੁੱਤਰ ਸੀ। ਮੀਨਜ਼ ਮਿਰਜ਼ਾ ਕਿੱਥੋਂ ਦਾ ਸੀ? ਦਾਨਾਬਾਦ ਦਾ। ਤੇ ਉਹਦੇ ਪਿਤਾ ਦਾ ਨਾਂ ਕੀ ਸੀ? ਵੰਜਲ। ਮਿਰਜ਼ੇ ਦੇ ਬਚਪਨ ਵਿੱਚ ਹੀ ਉਸਦੇ ਪਿਤਾ ਦੀ ਮੌਤ ਹੋ ਗਈ ਸੀ। ਸ਼ਾਇਦ ਇਸੇ ਲਈ ਉਸ ਨੂੰ ਉਹਦੇ ਜਿਹੜੇ ਨਾਨਕੇ ਪਿੰਡ ਸੀ ਉਹ ਭੇਜ ਦਿੱਤਾ ਗਿਆ। ਇਹ ਪਿੰਡ ਸਾਹਿਬਾਂ ਦਾ ਪਿੰਡ ਹੀ ਸੀ ਅਤੇ ਸਾਹਿਬਾਂ ਰਿਸ਼ਤੇ ਦੇ ਵਿੱਚ ਮਿਰਜ਼ੇ ਦੇ ਮਾਮੇ ਦੀ ਧੀ ਲੱਗਦੀ ਸੀ। ਮਸੀਤ ਦੇ ਵਿੱਚ ਇਕੱਠੇ ਪੜ੍ਹਦਿਆਂ ਉਹਨਾਂ ਦਾ ਜਿਹੜਾ ਆਪਸੀ ਲਗਾਅ ਸੀ ਉਹ ਹੋ ਗਿਆ, ਜੋ ਜਵਾਨੀ ਵੇਲੇ ਡੂੰਘੀ ਪ੍ਰੀਤ ਦੇ ਵਿੱਚ, ਮੀਨਜ਼ ਗੂੜ੍ਹੇ ਪਿਆਰ ਦੇ ਵਿੱਚ ਬਦਲ ਗਿਆ। ਇਸ ਪ੍ਰੀਤ ਦੇ ਚਰਚੇ ਦੇ ਕਾਰਨ, ਮੀਨਜ਼ ਉਹਨਾਂ ਦੇ ਪਿਆਰ ਦੇ ਚਰਚੇ ਦੇ ਕਾਰਨ, ਜਿਹੜਾ ਮਿਰਜ਼ਾ ਸੀ ਉਹ ਦਾਨਾਬਾਦ ਆ ਜਾਂਦਾ ਤੇ ਸਾਹਿਬਾਂ ਦਾ ਜਿਹੜਾ ਵਿਆਹ ਹੈ ਉਹ ਚੰਦੜ ਖਾਨਦਾਨ ਦੇ ਇੱਕ ਗੱਭਰੂ ਦੇ ਨਾਲ ਤੈਅ ਕਰ ਦਿੱਤਾ ਜਾਂਦਾ ਹੈ। ਚੰਦੜਾਂ ਦੀ ਜਿਹੜੀ ਜੰਝ ਆ ਉਹ ਪਹੁੰਚਣ ਵਾਲੀ ਸੀ ਤੇ ਸਾਹਿਬਾਂ ਇਸ ਵਿਆਹ ਤੋਂ ਖੁਸ਼ ਨਹੀਂ ਸੀ, ਕਿਉਂਕਿ ਜਿਹੜਾ ਵਿਆਹ ਸੀ ਉਹਦੀ ਇੱਛਾ ਦੇ ਖਿਲਾਫ ਕੀਤਾ ਜਾ ਰਿਹਾ ਸੀ। ਉਸਨੇ ਕਰਮੂ ਨਾਂ ਦੇ ਇੱਕ ਵਿਅਕਤੀ ਦੇ ਹੱਥ ਮਿਰਜ਼ੇ ਨੂੰ ਦਾਨਾਬਾਦ ਇੱਕ ਸੁਨੇਹਾ ਘੱਲਿਆ, ਘੱਲਿਆ ਹੁੰਦਾ ਭੇਜਿਆ, ਜਿਸ ਅਨੁਸਾਰ ਮਿਰਜ਼ੇ ਨੂੰ ਤਤਕਾਲ ਸਾਹਿਬਾਂ ਕੋਲ ਪਹੁੰਚਣ ਦੇ ਲਈ ਕਿਹਾ ਗਿਆ ਸੀ। ਤਤਕਾਲ ਮੀਨਜ਼ ਐਟ ਏ ਟਾਈਮ, ਉਸੇ ਟਾਈਮ, ਉਸੇ ਸਮੇਂ। ਮਿਰਜ਼ਾ ਸਾਹਿਬਾਂ ਦਾ ਸੁਨੇਹਾ ਮਿਲਦਿਆਂ ਹੀ ਆਪਣੇ ਘਰਦਿਆਂ ਦੇ ਰੋਕਣ ਤੇ ਸਮਝਾਉਣ ਦੇ ਬਾਵਜੂਦ ਆਪਣੀ ਬੱਕੀ ਲੈ ਕੇ, ਬੱਕੀ ਘੋੜੀ ਲੈ ਕੇ ਸਾਹਿਬਾਂ ਦੇ ਪਿੰਡ ਪਹੁੰਚ ਗਿਆ ਤੇ ਉੱਥੇ ਉਸਨੇ ਆਪਣੀ ਮਾਸੀ ਬੀਬੋ ਦੇ ਰਾਹੀਂ ਸਾਹਿਬਾਂ ਨੂੰ ਜਿਹੜੀ ਖਬਰ ਆ ਉਹ ਭੇਜੀ ਤੇ ਦੋਹਾਂ ਨੇ ਵਿਆਹ ਤੋਂ ਪਹਿਲਾਂ ਹੀ ਭੱਜ ਜਾਣ ਦੀ ਜਿਹੜੀ ਵਿਉਂਤ ਸੀ ਉਹ ਬਣਾ ਲਈ। ਮਿਰਜ਼ਾ ਸਾਹਿਬਾਂ ਨੂੰ ਆਪਣੀ ਬੱਕੀ ਤੇ ਬਿਠਾ ਕੇ ਪਿੰਡੋਂ ਕਾਫੀ ਦੂਰ ਨਿਕਲ ਆਇਆ ਸੀ, ਤਾਂ ਸਫ਼ਰ ਦੀ ਥਕਾਵਟ ਦੇ ਕਾਰਨ ਤੇ ਥੋੜ੍ਹਾ ਨਿਸ਼ਚਿੰਤ ਹੋ ਜਾਣ ਕਾਰਨ ਕਿ ਹੁਣ ਅਸੀਂ ਬਹੁਤ ਦੂਰ ਆ ਗਏ ਹਾਂ, ਉਹ ਇੱਕ ਜੰਡ ਦੇ ਰੁੱਖ ਦੇ ਹੇਠਾਂ ਆਰਾਮ ਕਰਨ ਦੇ ਲਈ ਰੁਕ ਜਾਂਦੇ ਨੇ। ਉਹਨੇ ਆਪਣੀ ਬੱਕੀ ਨੂੰ ਵੀ ਨੇੜੇ ਬੰਨ੍ਹ ਦਿੱਤਾ ਤੇ ਜਿਹੜਾ ਤੀਰਾਂ ਦਾ ਭੱਥਾ ਸੀ ਉਹ ਨੇੜੇ ਰੱਖ ਲਿਆ। ਜਲਦੀ ਹੀ ਉਹ ਗੂੜ੍ਹੀ ਨੀਂਦ ਸੌਂ ਗਿਆ। ਸਾਹਿਬਾਂ ਉਸਦੇ ਸਿਰਹਾਣੇ ਬੈਠੀ ਸੀ, ਪਰ ਉਹ ਜਾਗ ਰਹੀ ਸੀ। ਉਧਰ ਮਿਰਜ਼ਾ ਸਾਹਿਬਾਂ ਦੇ ਉਦਲਣ ਦੀ ਜਦ ਗੱਲ ਫੈਲ ਗਈ ਤਾਂ ਸਿਆਲ ਤੇ ਚੰਦੜ ਉਹਨਾਂ ਦਾ ਪਿੱਛਾ ਕਰਨ ਵਾਸਤੇ ਨਿਕਲ ਪਏ। ਸਿਆਲਾਂ ਦੀ ਉਹ ਧੀ ਸੀ ਸਾਹਿਬਾਂ ਤੇ ਚੰਦੜ ਜਿਨ੍ਹਾਂ ਦੇ ਉਹਨੇ ਵਿਆਹੀ ਜਾਣਾ ਸੀ। ਸਾਹਿਬਾਂ ਨੇ ਮਿਰਜ਼ੇ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਆਪਣੀ ਤਾਕਤ ਦਾ ਅੰਨ੍ਹਾ ਵਿਸ਼ਵਾਸ ਕਰਨ ਵਾਲਾ ਮਿਰਜ਼ਾ ਸੁੱਤਾ ਰਿਹਾ, ਕਿਉਂਕਿ ਮਿਰਜ਼ਾ ਇਹ ਸੋਚਦਾ ਸੀ ਕਿ ਮੈਂ ਬਹੁਤ ਤਕੜਾ, ਜੇ ਕੋਈ ਮੇਰੇ ਨਾਲ ਮੁਕਾਬਲਾ ਕਰਨ ਦੇ ਲਈ ਜਾਂ ਮੇਰਾ ਪਿੱਛਾ ਕਰਨ ਦੇ ਲਈ ਆਇਆ ਵੀ ਤਾਂ ਮੈਂ ਉਹਨੂੰ ਖਤਮ ਕਰ ਦਿਆਂਗਾ।
ਅੰਤ ਸਿਆਲਾਂ ਤੇ ਚੰਦੜਾਂ ਦੀ ਧਾੜ ਉੱਥੇ ਪਹੁੰਚ ਗਈ। ਧਾੜ ਮੀਨਜ਼ ਫੌਜ, ਜਿਹੜੇ ਹਮਲਾ ਕਰਦੇ ਹੁੰਦੇ ਨੇ ਧਾੜਵੀ। ਸਾਹਿਬਾਂ ਨੂੰ ਫਿਕਰ ਸੀ ਕਿ ਜੇਕਰ ਮਿਰਜ਼ਾ ਤੀਰਬਾਜ਼ੀ ਕਰੇਗਾ ਤਾਂ ਉਸਦੇ ਭਰਾਵਾਂ ਦਾ ਨੁਕਸਾਨ ਹੋਵੇਗਾ, ਤੇ ਸਾਹਿਬਾਂ ਨੇ ਕੀ ਕੀਤਾ? ਆਪਣੇ ਭਰਾਵਾਂ ਦੇ ਨੁਕਸਾਨ ਨੂੰ ਬਚਾਉਣ ਦੇ ਲਈ ਮਿਰਜ਼ੇ ਦਾ ਜਿਹੜਾ ਤੀਰਾਂ ਵਾਲਾ ਭੱਥਾ ਸੀ ਤੇ ਕਮਾਨ, ਉਹ ਜੰਡ ਦੇ ਉੱਤੇ ਟੰਗ ਦਿੱਤੇ, ਤੇ ਸਿਆਲਾਂ ਤੇ ਚੰਦੜਾਂ ਨੇ ਮਿਰਜ਼ੇ ਨੂੰ ਘੇਰ ਲਿਆ ਤੇ ਨਿਹੱਥਾ ਤੇ ਇਕੱਲਾ ਜਿਹੜਾ ਮਿਰਜ਼ਾ ਸੀ, ਉਹ ਜੰਡ ਹੇਠਾਂ ਉਹਨਾਂ ਦੇ ਵੱਲੋਂ ਮਾਰ ਦਿੱਤਾ ਗਿਆ। ਪਿਆਰੇ ਵਿਦਿਆਰਥੀਓ, ਇਹ ਸੀ ਮਿਰਜ਼ਾ ਸਾਹਿਬਾਂ ਜਿਹੜੀ ਪ੍ਰੀਤ ਕਥਾ, ਉਹਦਾ ਸਾਰ। Thanks for watching.